ਦਰਿਆ ਦੇ ਵਿੱਚ ਪਾਣੀ ਦਾ ਪੱਧਰ ਵਧਣ ਦੇ ਨਾਲ ਪਿੰਡ ਸਭਰਾਂ ਦੇ ਕਿਸਾਨਾਂ ਦੀ ਫਸਲ ਆਈ ਹੈ ਪਾਣੀ ਦੀ ਲਪੇਟ ਵਿੱਚ। ਦਰਅਸਲ ਬਰਸਾਤ ਜ਼ਿਆਦਾ ਹੋਣ ਕਰਕੇ ਡੈਮਾਂ ਤੋਂ ਪਾਣੀ ਛੱਡਿਆ ਗਿਆ, ਦਰਿਆਵਾਂ ਦਾ ਪਾਣੀ ਪੱਧਰ ਵੱਧ ਗਿਆ। ਕਿਸਾਨਾਂ ਨੇ ਪੰਜਾਬ ਸਰਕਾਰ ਤੋਂ ਗੁਹਾਰ ਲਗਾਈ ਹੈ। ਸੋ ਹਰੀਕੇ ਦਰਿਆ ਵਿੱਚ ਵਧਿਆ ਪਾਣੀ ਦਾ ਪੱਧਰ, ਪਿੰਡ ਸਭਰਾਂ ਦੇ ਕਿਸਾਨਾਂ ਦੀ ਫਸਲ ਇਸ ਪਾਣੀ ਦੀ ਲਪੇਟ ਦੇ ਵਿੱਚ ਆ ਗਈ, ਜਿਸ ਦੇ ਕਰਕੇ ਵੱਡਾ ਨੁਕਸਾਨ ਹੋਇਆ। ਕਿਸਾਨਾਂ ਦੇ ਵੱਲੋਂ ਹੁਣ ਸਰਕਾਰ ਤੋਂ ਗੁਹਾਰ ਲਗਾਈ ਜਾ ਰਹੀ ਹੈ।
ਪਿੰਡਾ ਘੁੱਲੇ ਵਾਲਾ ਤੇ ਪੈਂਦਾ ਸਭਰਾਵਾਂ ਜੀ। ਜ਼ਿਆਦਾ ਪਾਣੀ ਜਿਹੜਾ ਨਾ ਇਹ ਜ਼ਿਆਦਾ ਚੜ੍ਹ ਕੇ ਤੇ ਪੱਠੇ ਮਾਰੇ ਗਏ ਆ ਤੇ ਝੋਨਾ ਵੀ ਮਾਰਿਆ ਗਿਆ 10-15 ਕਿਤੇ ਤੇ ਮਕਈ ਆ, ਤਿਲ ਬੀਜੇ ਸੀ, ਸਭ ਫਸਲ ਸਾਰੀ ਡੰਡ ਲੈ ਗਈ। ਬਹੁਤ ਖਰਾਬ ਹੋਇਆ ਕੰਮ। ਤੇ ਕੋਈ ਸਾਨੂੰ ਮੰਗ ਮਾਲਕ ਵੱਲੋਂ ਕੋਈ ਦਿੱਤਾ ਜਾਵੇ, ਆਣ ਕੇ ਵੇਖਣ ਵੀ ਇਹ ਫਸਲ ਕਿੰਨੀ ਇਹਨਾਂ ਦੀ ਖਰਾਬ ਹੋਈ ਆ, ਝੋਨਾ ਖਰਾਬ ਹੋਇਆ, ਪੱਠੇ ਖਰਾਬ ਹੋਏ ਆ, ਤਿਲ ਖਰਾਬ ਹੋਇਆ, ਮਕਈ, ਇਹ ਸਭ ਚੀਜ਼ਾਂ ਕੋਈ ਨਹੀਂ ਰਹਿ ਗਈ। ਘੱਟ ਤੋਂ ਘੱਟ ਕੋਈ 20-25 ਕਿੱਲੇ ਥਾਂ ਹੈਗਾ ਸਰ। ਮੰਗ ਹੁਣ ਕੋਈ ਆਨੇ ਆਵੇ, ਆਣ ਕੇ ਵੇਖੇ ਸਾਨੂੰ ਤੇ ਕੋਈ ਦੇਣ ਮੁਆਵਜ਼ਾ ਇਹਦਾ ਮਿਲੇ, ਕੋਈ ਸਰਕਾਰ ਮੁਆਵਜ਼ਾ ਦੇਵੇ।
ਪਿੰਡ ਘੁੱਲੇ ਵਾਲਾ ਸਭਰਾ ਦੇ ਵਿੱਚ ਪੈਂਦਾ ਜੀ, ਪੰਚਾਇਤ ਸਭਰਾਵਾਂ ਦੀ। ਪਾਣੀ ਜੀ ਦਰਿਆ ਦਾ ਪੱਧਰ ਰੋਜ਼ ਰੋਜ਼ ਵੱਧ ਜਾਂਦਾ ਵਾ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਵਾ। ਪੱਠਾ ਡੱਕਾ ਵਾ, ਇੱਧਰ ਮਾਲ ਡੰਗਰ ਤੋਂ ਹੀ ਗੁਜ਼ਾਰਾ ਕਰਦੇ ਆ ਵੀ ਜਿਹੜਾ ਕੋਈ ਦੁੱਧ ਬਾਅਦ ਪਾ ਕੇ ਆਪਦਾ ਗੁਜ਼ਾਰਾ ਚੱਲਦਾ ਵਾ ਤੇ ਫਸਲਾਂ ਜਿਹੜੇ ਕੋਈ ਥੋੜ੍ਹੇ ਥੋੜ੍ਹੇ ਝੋਨੇ ਲੱਗੇ ਆ ਉਹ ਵੀ ਜੋ ਪਾਣੀ ਵਧੀ ਜਾਂਦਾ ਵਾ, ਮਾਰੀ ਜਾਂਦੀ ਫਸਲ, ਹਰ ਸਾਲ ਦੇ ਸਾਲ ਫਸਲ ਮਾਰੀ ਜਾਂਦੀ ਆ ਤੇ ਬਾਕੀ ਕੋਈ ਨਹੀਂ, ਨਾ ਕੋਈ ਖਰਚਾ ਪੱਤਰ ਕੁਛ ਨਹੀਂ ਮਿਲਦਾ ਮੁੜ ਕੇ ਗਾੜੀ ਕਾਹਦੇ ਨਾਲ ਜ਼ਮੀਨ ਤੇ ਦੁੱਧ ਵਾਹ ਤੋਂ ਤੇ ਡੰਗਰਾਂ ਦਾ ਪੱਠਾ ਨਾ ਚਾਰਾ ਨਾ ਰਿਹਾ, ਦੁੱਧ ਨਹੀਂ ਮਿਲਣਾ ਤੇ ਦੁੱਧ ਤੋਂ ਵੀ ਕੋਈ ਹੱਲ ਨਹੀਂ ਗਾ। ਤੇ ਹਰ ਸਾਲ ਨਾ ਕੋਈ ਸਾਡੀ ਪ੍ਰਸ਼ਾਸਨ ਸੁਣਦਾ ਵਾ, ਨਾ ਸਾਡੇ ਕੋਲ ਆ ਕੇ ਕੋਈ ਪੁੱਛ ਦੱਸ ਕਰਦਾ ਵਾ। ਤੇ ਅਸੀਂ ਤੇ ਇਹੋ ਹੀ ਆਨੇ ਆ ਵੀ ਸਾਨੂੰ ਇਹੋ ਵੀ ਸਾਡਾ ਕੋਈ ਇਹਦਾ ਕੀਤਾ ਜਾਵੇ, ਸਰਕਾਰ ਵੱਲੋਂ ਆਇਆ ਜਾਵੇ ਤੇ ਸਾਨੂੰ ਕੋਈ ਨਾ ਕੋਈ ਇਹਦਾ ਕੋਈ ਮੁਆਵਜ਼ਾ ਬੱਧਾ ਜਾਵੇ, ਕੋਈ ਠੇਕਾ ਬੱਧਾ ਜਾਵੇ, ਕੁਛ ਵੀ ਆ, ਜਾਂ ਸਾਨੂੰ ਪੰਚਾਇਤੀ ਜ਼ਮੀਨਾਂ ਇੱਧਰ ਪੱਕੇ ਥਾਂ ਕੱਟ ਦੇਣ, ਇਹ ਸਾਡੀਆਂ ਦਰਿਆ ਦੇ ਵਿੱਚ ਕਟੌਤੀ ਕੱਟ ਲੈਣ ਤੇ ਜਦੋਂ ਹਰ ਸਾਲ ਮਾਰੀ ਜਾਣਾ ਸਾਨੂੰ ਇਹਦੀ ਅੱਧੀ ਕੱਟੀ ਮਿਲ ਜੇ, ਇਹਦੇ ਨਾਲ ਸਾਨੂੰ ਅੱਧੀ ਚੰਗੀ ਆ।
ਵੋਟਾਂ ਨਹੀਂ ਆਉਂਦੇ ਹੀ ਵੋਟਾਂ ਪਾ ਕੇ ਮੁੜ ਕੇ ਰਾਹ ਢਵਾਲ ਨਹੀਂ ਦਿੰਦੇ। ਆਂਦੇ ਆ ਸਾਡੇ ਤੋਂ ਕਿੱਲਾ ਵੱਧ ਲੈ ਲੈਣ,
ਆਪਣਾ ਹੁਣ ਤੇ 2-3 ਕਿੱਲੇ ਖਰਾਬ ਹੋਇਆ ਵਾ ਤੇ ਜੇ ਪਾਣੀ ਦਾ ਪੱਧਰ ਵਧੀ ਗਿਆ ਤੇ ਫੇਰ ਤੇ 10 ਕਿੱਲੇ ਥਾਂ 15 ਕਿੱਲੇ ਆਪਣਾ ਹੈਗਾ ਜੀ ਇਹੋ ਝੋਨੇ ਦਾ ਆਪਦਾ ਕੱਲਿਆਂ ਦਾ।
10-15 ਕਿੱਲੇ
ਇੱਥੇ ਆਪਣਾ 2 ਕਿੱਲੇ ਆ ਜੀ ਥਾਂ।
2 ਕਿੱਲੇ
ਹੋਰ ਤਿਲ ਤੁਲ ਬੀਜੀ ਦੇ ਜਿਹੜੇ ਵੀ ਨੀਵੇਂ ਥਾਂ ਪਾਣੀ ਤੋਂ ਡਰਦਿਆਂ ਤੋਂ ਇਹੋ ਆ ਵੀ ਜਿੱਦਾਂ ਵੀ ਤਿਲ ਦੀ ਫਸਲ ਆ ਵੀ ਆਖੀ ਦਾ ਤਿਲ ਤੁਲ ਹੋ ਜਾਂਦੇ ਆ, ਚਲੋ ਵੀ ਮਾੜਿਆਂ ਥਾਵਾਂ ਤੇ ਰੇਤ ਲਿਆ ਤੇ ਹੋਰ ਤੇ ਜ਼ਿਆਦਾ ਨੀ, ਜਿਹੜੇ ਪੈਲੀਆਂ ਮਿੱਟੀ ਮੁੱਟੀ ਪਾ ਕੇ ਜ਼ਮੀਨਾਂ ਬਣਾਈਆਂ ਉਹਨਾਂ ਦੇ ਝੋਨਾ ਵਾ ਤੇ ਜਾਂ ਪੱਠੇ ਆ, ਇਹੋ ਹੀ ਆ ਕਿ ਹੋਰ ਡੰਗਰਾਂ ਦਾ ਗੁਜ਼ਾਰਾ ਜ਼ਿਆਦਾ ਚੱਲਦਾ ਵਾ ਤੇ ਤਿਲਾਂ ਦਾ ਵਾ, ਬਾਕੀ ਤਿਲ ਤੁਲ ਹੋ ਜਾਂਦੇ, ਮੱਕੀ ਹੋ ਜਾਂਦੀ ਆ।
ਮੂੰਗੀ ਤੇਲ ਆ ਮੂੰਗੀ ਆ ਤੇ ਤੇਲ ਉਹ ਵੀ ਮਰ ਗਈ।
ਮੰਗ ਅਸੀਂ ਤੇ ਇਹੋ ਆਨੇ ਆ ਵੀ ਪ੍ਰਸ਼ਾਸਨ ਨੂੰ ਸਾਡੇ ਲਈ ਕੋਈ ਪੁੱਛ ਦੱਸ ਕਰਨ ਆਉਣ। ਜਦੋਂ ਬਾਅਦ ਵਿੱਚ ਆਉਂਦੇ ਆ, ਜਦੋਂ ਵੋਟਾਂ ਦਾ ਟਾਈਮ ਲੱਗ ਕੇ ਆ ਜਾਂਦਾ ਵਾ, ਉਦੋਂ ਮੁੜ ਕੇ ਉਹਨਾਂ ਚਿਰ ਕੋਈ ਨਹੀਂ ਕਿਸੇ ਨੂੰ ਪੁੱਛਦਾ, ਕੋਈ ਕਿੱਥੇ ਡੁੱਬਦਾ ਜਿਉਂਦਾ ਮਰਿਆ ਕੋਈ ਹੈਗਾ ਨਹੀਂ ਹੈਗਾ, ਉਹਨਾਂ ਚਿਰ ਕੋਈ ਕਿਸੇ ਨੂੰ ਭਾਵੇਂ ਜੋ ਮਰਜ਼ੀ ਰੋਈਏ ਪਿੱਟੀਏ ਕੋਈ ਨਹੀਂ ਕਿਸੇ ਬਾਤ ਪੁੱਛਦਾ ਆ ਕੇ।
ਅਗਰ ਵੀ ਆਵੇ ਪੱਠੇ ਬੜਾ ਮਹਿੰਗਾ ਬੀਜ ਪਾਇਆ ਤੇ ਪੈਸਾ ਵਾਵੇ ਪਾਣੀ ਨਾਲ ਖਰਕ ਹੁੰਦੇ ਜਾਂਦੇ ਆ। ਕੋਹਾ ਵੀ ਇਧਰ ਝੋਨਾ ਲਾਇਆ ਸੀ, ਇਹ ਵੀ ਸਭ ਖਤਮ ਹੋ ਗਿਆ ਵਾ, ਪਾਣੀ ਉੱਤੇ ਹੋ ਗਿਆ ਇਹਦੇ ਤੇ ਬਹੁਤ ਬੁਰੀ ਹਾਲਤ ਆ। ਤੇ ਇਹੋ ਮੰਗ ਕਰਦੇ ਸਰਕਾਰ ਤੋਂ ਵੀ ਸਾਨੂੰ ਕੋਈ ਨਾ ਕੋਈ ਸਹੂਲਤ ਦਿੱਤੀ ਜਾਵੇ ਮੰਡ ਦੀਆਂ ਪੈਲੀਆਂ ਇਹੋ ਇਹ ਆਪਦਾ ਲੂਹਾ ਬਾਹਾ ਕਰਦੇ ਹਾਂ ਤੇ ਇਹ ਵੀ ਕੰਮ ਨਹੀਂ ਹੁਣ ਡੰਗਰ ਜੇ ਰੱਖਦੇ ਆ ਤੇ ਆ ਪੱਠਾ ਟੱਕਾ ਬੀਜਿਆ ਤੇ ਉਹ ਵੀ ਪਾਣੀ ਪੈ ਗਿਆ ਵਿੱਚ। ਤੇ ਹੁਣ ਕਰੀਏ ਕੀ? ਸਾਨੂੰ ਤਾਂ ਇਹੋ ਆਸ ਆ ਵੀ ਚਲੋ ਉਧਰੋਂ ਵੀ ਸਾਨੂੰ ਪੈਸਾ ਧੇਲਾ ਕੋਈ ਮਿਲੇ ਤੇ ਚਲੋ ਖਤਮ ਦੇ ਬੀਜ ਆ ਕੇ ਫੇਰ ਪਾ ਲਾਂਗੇ। ਕੋਈ ਖਰਚਾ ਦੁੱਧ ਤੋਂ ਇਹੋ ਕੰਮ ਚੱਲਦਾ ਸੀ ਤੇ ਉਹ ਮਹੀਂ ਵੀ ਭੱਜ ਜਾਣੀਆਂ ਹੁਣ ਜਦੋਂ ਪੱਠੇ ਨਾ ਰਹੇ। ਕਿਸਾਨ ਹਰ ਇੱਕ ਝੋਨਾ ਵੀ ਆ, ਤੇਲ ਵੀ ਆ, ਸਾਰੀਆਂ ਫਸਲਾਂ ਬੀਜੀਆਂ ਸੀ। ਇਹ ਪਾਣੀ ਵੇਖੋ ਆਂਦੇ ਤੇ ਉਹ ਉੱਤੋਂ ਡੈਮਾਂ ਦਾ ਮਤਲਬ ਆਉਣ ਦਿਆ ਵਾ ਪਾਣੀ ਆ ਮੀਂਹਾਂ ਦਾ, ਤੇ ਇਧਰਾਂ ਦੇ ਬੱਦਰ ਬੁੱਦਰ ਫਟੇ ਆ ਤੇ ਅਸੀਂ ਤਾਂ ਆਖਿਆ ਵੀ ਥੋੜਾ ਪਾਣੀ ਘੱਟ ਛੱਡੋ। ਉਹ ਆਂਦੇ ਸਾਡੇ ਵਾਸ ਦੀ ਗੱਲ ਨਹੀਂ ਗਾ। ਉਧਰ ਧਰਨਾ ਲਾਇਆ ਹਰੀਕੇ ਤੇ ਆਣ ਕੇ ਚੜ੍ਹਦੇ ਬੰਨਿਓ ਘੜਕੇ ਚੰਬੇ ਵੱਲੋਂ, ਤੇ ਅਸੀਂ ਤਾਂ ਫਿਰ ਉਹਨਾਂ ਆਣ ਕੇ ਜਦੋਂ ਇਧਰੋਂ ਜ਼ਿਆਦਾ ਸੀਗਾ ਤੇ ਉਹਦੇ ਸਾਡੇ ਵਾਸ ਕੋ ਨਹੀਂ, ਅਸੀਂ ਹੁਣ ਡੱਕ ਵੀ ਨਹੀਂ ਸਕਦੇ ਇਹਨੂੰ। ਅਸੀਂ ਕਿਹਾ ਡੱਕੋ ਨਾ ਡੱਕੋ, ਫਸਲ ਤਾਂ ਜਿਹੜੀ ਖਤਮ ਕਰਤੀ ਤੁਸੀਂ, ਤੇ ਹੁਣ ਕਰ ਕੀ ਸਕਦੇ, ਇਹਦੇ ਗਾੜੀ ਜ਼ੋਰ ਕੋਈ ਨਹੀਂਗਾ। ਫਸਲ ਤੇ ਤੂੰ ਸਿਆਣਾ ਵਾ, ਪੈਲੀ ਇਧਰ ਹੀ 15-20 ਕਿੱਲੇ ਮਾੜੀ ਚੰਗੀ, ਕਿਸੇ ਚ ਤੇਲ ਸੀ, ਕਿਸੇ ਚ ਇਸ ਤਰ੍ਹਾਂ ਪੱਠੇ ਸੀ, ਕੋਈ ਝੋਨਾ ਲਾਇਆ ਸੀ। ਤੇ ਗੱਲ ਇਹ ਆ ਵੀ ਇਸ ਤਰ੍ਹਾਂ ਹੀ ਕਰਕੇ ਕੋਈ ਮਕਈ ਸੀ, ਉਹ ਵੀ ਡੁੱਬ ਗਈ ਆ ਉਧਰਲੇ ਬੰਨੇ। ਮੰਗ ਇਹੋ ਸਰਕਾਰ ਗਾੜੀ ਵੀ ਸਾਨੂੰ ਕੋਈ ਨਾ ਕੋਈ ਸਹੂਲਤ ਦਿੱਤੀ ਜਾਵੇ ਤੇ ਸਾਡਾ ਵੀ ਹੱਕ ਪੂਰਾ ਹੋ ਜੇ। ਅਸੀਂ ਹੁਣ ਕਿਹਦੀ ਮਾਂ ਨੂੰ ਜਾ ਕੇ ਆਖੀਏ ਵੀ ਸਾਨੂੰ ਖਰਚਾ ਦੇ? ਸਾਨੂੰ ਤਾਂ ਆਪਦੇ ਕੋਲ ਪੈਰਾਂ ਸਿਰ ਹੀ ਕਰਨਾ ਪੈਣਾ ਤੇ ਖਰਚਾ ਹੋਣੀ ਹੈਗਾ। ਤੂੰ ਸਿਆਣਾ ਹੋਣਾ ਕਿੱਥੋਂ, ਆੜ੍ਹਤੀਆ ਹੁਣ ਹੀ ਪੈਸੇ ਦਿੰਦਾ। ਉਹਨਾਂ ਦਾ ਜਾ ਕੇ ਤੁਸੀਂ ਮਾੜੇ ਤੇ ਮਾਂ ਹੈਗੀ ਪੈਲੀ ਇੱਧਰ ਆ ਤੇ ਹੁਣ ਕਰੀਏ ਕੀ? ਹਰ ਸਾਲ ਮਾਰੀ ਜਾਂਦੀ ਆ, ਪਰ ਵੀ ਆ ਪੱਠੇ ਮਾਰੇ ਗਏ, ਅਸੀਂ ਚੁੱਪ ਕਰਕੇ ਖਸਮਾਂ ਨੂੰ ਹੁਣ ਕੀ ਕਰੀਏ? ਝੋਨੇ ਖਰਾਬ ਗਏ, ਫਸਲਾਂ ਅਜੇ ਤੱਕ ਰੇਤਾ ਉੱਤਾ ਪੈਲੀ ਚੋਂ ਨਹੀਂ ਨਿਕਲੀ ਸਾਡੇ ਤੋਂ, ਤੇ ਕਰੀਏ ਕੀ? ਪੈਲੀ ਇਸੇ ਸਿਰ ਤੇ ਖਰਚਾ ਮਿਲਣਾ ਤੇ ਜਦੋਂ ਫਸਲ ਨਾ ਗਈ ਤੇ ਆੜ੍ਹਤੀਏ ਤੂੰ ਸਿਆਣਾ ਕੀ ਦੇਣਾ ਸਾਨੂੰ? ਬਸ ਸਾਡੀ ਇਹੋ ਮੰਗ ਆ ਵੀ ਬੇਨਤੀ ਹੱਥ ਜੋੜ ਕੇ ਸਾਨੂੰ ਇਹਦਾ ਕੋਈ ਮੁਆਵਜ਼ਾ ਦਿੱਤਾ ਜਾਵੇ।